ਅੱਜ ਲੁਧਿਆਣਾ ਵਿਖੇ Congress ਪਾਰਟੀ ਦੇ ਮੈਂਬਰਾਂ ਦੇ ਵੱਲੋਂ ਲੁਧਿਆਣਾ DC ਦਫ਼ਤਰ ਪਹੁੰਚ ਕੇ ਲੁਧਿਆਣਾ DC ਰਾਹੀਂ President ਆਫ India ਨੂੰ ਮੰਗ ਪੱਤਰ ਦਿੱਤਾ ਗਿਆ। ਉੱਥੇ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਗਿਆ।
ਹਿੰਦੁਸਤਾਨ ਦੀ ਜਿਹੜੀ ਮਨੂ ਸਮ੍ਰਿਤੀ ਸੋਚ ਵਾਲੀ 11.5 ਸਾਲਾਂ ਦੇ ਵਿੱਚ ਉਹਨਾਂ ਨੇ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਹਿੰਦੂ ਮੁਸਲਿਮ, ਹਿੰਦੂ ਸਿੱਖ, ਹਿੰਦੂ ਈਸਾਈ ਕਰ ਕਰਕੇ ਇੱਕ ਇਹੋ ਜਿਹੀ ਘਟੀਆ ਸੋਚ ਪੈਦਾ ਕਰ ਦਿੱਤੀ ਹੈ। ਉਹਦਾ ਰਿਜ਼ਲਟ ਇਹ ਹੈ ਕਿ ਰਕੇਸ਼ ਕਿਸ਼ੋਰ, ਜਿਹੜਾ ਸੁਪਰੀਮ ਕੋਰਟ ਦਾ ਵਕੀਲ ਸੀ, ਉਹਨੇ Chief Justice of India Honourable Shri BR. Gavai ਦੇ ਉੱਤੇ ਜੋ ਜੁੱਤੀ ਵਾਲੀ ਘਟਨਾ ਕੀਤੀ ਹੈ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਖਤ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਿਆ ਕਰਦੇ ਹਾਂ। ਬੇਸ਼ੱਕ ਚੀਫ ਜਸਟਿਸ ਸਾਹਿਬ ਨੇ ਸ਼ਾਲੀਨਤਾ ਵਰਤ ਕੇ ਕਿਹਾ ਕਿ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਨੀ, ਪਰ ਮੇਰੀ ਨਿੱਜੀ ਰਾਏ ਹੈ ਕਿ ਉਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਧੰਨਵਾਦੀ ਹਾਂ ਬਾਰ ਕਾਉਂਸਲ ਆਫ ਇੰਡੀਆ ਦਾ ਕਿ ਉਹਨਾਂ ਨੇ ਉਸ ਬੰਦੇ ਦੀ ਪ੍ਰੈਕਟਿਸ ਦੇ ਉੱਤੇ ਬਾਰ ਲਾਇਆ, ਬਾਰ ਕੀਤਾ ਹੈ। ਇੱਥੇ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਹਾਲੇ ਵੀ ਆਪਾਂ 2025 ਚ ਤੁਰੇ ਫਿਰਦੇ ਹਾਂ, ਇਹ ਜਿਹੜੀ ਮਨੂ ਸਮ੍ਰਿਤੀ ਵਾਲੀ ਸੋਚ ਹੈ, ਇਹ ਹਾਲੇ ਵੀ ਸਾਡੇ ਸਮਾਜ ਦੇ ਵਿੱਚ ਪ੍ਰਚਲਿਤ ਹੈ। ਇਹ ਠੀਕ ਹੈ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਤੱਕ ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੇ ਇੱਥੇ ਜਾਤ ਪਾਤ, ਅਨਟੱਚੇਬਿਲਟੀ ਨੂੰ ਖਤਮ ਕੀਤਾ, ਲੇਕਿਨ ਅੰਟਾਇਰ ਇੰਡੀਆ ਦੇ ਵਿੱਚ ਤਾਂ ਹਾਲੇ ਵੀ ਚੱਲਦੀ ਹੈ। ਆ ਤੁਸੀਂ NRC ਦਾ ਡਾਟਾ ਕੱਢ ਕੇ ਵੇਖ ਲਓ, ਉਹਦੇ ਵਿੱਚ ਸਭ ਤੋਂ ਵੱਧ ਅਗਰ ਕ੍ਰਾਈਮ ਹੈ ਤਾਂ ਉਹ ਸਾਡੇ ਦਲਿਤ ਪਰਿਵਾਰਾਂ ਦੇ ਖਿਲਾਫ ਹੈ। ਜੋ ਅੱਜ ਹਾਲਾਤ ਮੁਲਕ ਦੇ ਬਣੇ ਹੋਏ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸਾਰਾ ਹਿੰਦੁਸਤਾਨ ਦਾ ਮੇਰਾ ਖਿਆਲ 11-1200 ਚੈਨਲ ਹੈ, ਸਾਰਾ ਹੀ ਕੰਟਰੋਲਡ ਹੈ। ਇਹ ਤਾਂ ਕੁਝ ਯੂਟਿਊਬਰ ਚੈਨਲ ਨੇ ਜਿਨ੍ਹਾਂ ਦੇ ਉੱਤੇ ਇਹ ਬਾਰ ਲਾਉਂਦੇ ਨੇ। ਉਹ ਮਾੜੀ ਮੋਟੀ ਕੋਈ ਇਨਫੋਰਮੇਸ਼ਨ ਜਿਹੜੀ ਹੈ, ਸਰਕਾਰ ਜਿਹੜੀ ਗਲਤ ਕੰਮ ਕਰਦੀ ਹੈ, ਉਹ ਸਾਡੇ ਲੋਕਾਂ ਤੱਕ ਪਹੁੰਚਾਉਂਦੇ ਨੇ। ਨਹੀਂ ਤਾਂ ਮੀਡੀਆ ਦੇ ਵਿੱਚ, ਨਾ ਕੋਈ ਪ੍ਰੈਸ ਦੇ ਵਿੱਚ, ਨਾ ਕੋਈ ਇਹਦੇ 'ਚ ਅਖਬਾਰਾਂ ਦੇ ਵਿੱਚ, ਨਾ ਹੀ ਕੋਈ ਟੈਲੀਵਿਜ਼ਨਾਂ ਦੇ ਉੱਤੇ ਕੋਈ ਘਟਨਾਵਾਂ ਦਾ ਜ਼ਿਕਰ ਹੀ ਨਹੀਂ ਹੁੰਦਾ। ਕਿੰਨੀਆਂ ਹੀ ਘਟਨਾਵਾਂ ਹਰ ਰੋਜ਼ ਹੁੰਦੀਆਂ ਨੇ, ਲੇਕਿਨ ਮੋਦੀ ਸਰਕਾਰ ਉਹਦੇ ਵਾਸਤੇ ਚੁੱਪ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਸਾਡੇ ਇੱਕ IPS ਅਫਸਰ, ਉਹਨੇ ਸੁਸਾਈਡ ਕੀਤਾ, 8 ਪੇਜ ਦਾ ਨੋਟ ਲਿਖਿਆ। ਮੈਂ ਚਾਹੁੰਦਾ ਤੁਹਾਡੇ ਚੈਨਲ ਉਹ 8 ਪੇਜ ਦਾ ਨੋਟ ਆ ਜਿਹੜਾ, ਉਹ ਲੋਕਾਂ ਤੱਕ ਲੈ ਕੇ ਜਾਣ, ਲੋਕਾਂ ਨੂੰ ਦੱਸਣ ਵੀ ਕਿਹੋ ਜਿਹੇ ਹਾਲਾਤ ਬਣੇ, ਉਸ ਬੰਦੇ ਨੂੰ ਇੰਨਾ ਐਕਸਟ੍ਰੀਮ ਸਟੈਪ ਲੈਣਾ ਪਿਆ। ਆਪਣੀ ਜਾਨ ਲੈਣੀ ਬਹੁਤ ਔਖੀ ਹੈ, ਲੇਕਿਨ ਉਹਨੂੰ ਮਜਬੂਰ ਇੰਨਾ ਕਰ ਦਿੱਤਾ ਉਹਦੇ ਮਨੂ ਸਮ੍ਰਿਤੀ ਦੀ ਸੋਚ ਵਾਲੇ ਜਿਹੜੇ ਉੱਪਰਲੇ ਅਫਸਰ ਸੀ, ਉਹਨਾਂ ਨੇ ਇਹੋ ਜਿਹਾ ਘਟਨਾਕ੍ਰਮ ਕੀਤਾ ਕਿ ਉਹਨੂੰ ਅਲਟੀਮੇਟਲੀ ਜਿਹੜਾ ਸੀਗਾ ਉਹ ਸੁਸਾਈਡ ਕਰਨਾ ਪਿਆ।
ਉਹਦੀ ਜਿਹੜੀ ਵਾਈਫ, ਤੁਸੀਂ ਅੰਦਾਜ਼ਾ ਲਾਓ ਕਿ ਉਹਦੀ ਵਾਈਫ ਸਾਡੀ ਭੈਣ IAS ਅਫਸਰ ਹੈ ਹਰਿਆਣਾ ਕਾਡਰ ਦੀ, ਉਹ ਆਪ IPS ਸੀ। ਜੇ IAS IPS ਜੋੜੇ ਦਾ ਇਹ ਹਾਲ ਹੈ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਏਗਾ? ਅੱਜ ਅਸੀਂ DC ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ President ਆਫ India ਦੇ ਨਾਮ ਤੇ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਹੋਣ। ਸ਼੍ਰੀ ਰਾਹੁਲ ਗਾਂਧੀ ਜੀ ਵੀ ਇਹਦਾ ਪ੍ਰੋਗਰਾਮ ਬਣਾ ਰਹੇ ਨੇ, ਕਿਉਂਕਿ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਸ਼੍ਰੀ ਰਾਹੁਲ ਗਾਂਧੀ ਜੀ ਦੇ ਆਫਿਸ ਵੱਲੋਂ ਸਾਨੂੰ ਹੁਕਮ ਹੋਇਆ ਸੀ। ਅਗਲਾ ਜਿਹੜਾ ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਸ਼੍ਰੀ ਰਾਹੁਲ ਗਾਂਧੀ ਜੀ ਜੋ ਡਾਇਰੈਕਸ਼ਨ ਦੇਣਗੇ, ਉਹ ਪੰਜਾਬ ਦੇ ਕਾਂਗਰਸ ਜਿੰਨੇ ਵੀ ਕਾਂਗਰਸੀ ਨੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਅਸੀਂ ਪੂਰਾ ਜਿਹੜਾ ਪ੍ਰੋਟੈਸਟ ਆ, ਧਰਨੇ ਕਰਾਂਗੇ।
ਅੱਜ ਜਿਹੜਾ ਮੰਗ ਪੱਤਰ ਅਸੀਂ DC ਸਾਹਿਬ ਦੇ ਮਾਧਿਅਮ ਤੋਂ President ਆਫ India ਨੂੰ ਮੰਗ ਪੱਤਰ ਦਿੱਤਾ ਵਾ, ਦਲਿਤ ਪਰਿਵਾਰਾਂ ਨਾਲ ਦਿਨ ਪ੍ਰਤੀ ਦਿਨ ਜਿਹੜਾ ਵਾ ਧੱਕਾ ਉਹ ਵੱਧਦਾ ਜਾ ਰਿਹਾ ਵਾ। ਅੱਜ ਚਾਹੇ ਆਪਾਂ ਗੱਲ ਕਰੀਏ IPS ਅਫਸਰ ਨੇ, ਉਹਨਾਂ ਨੂੰ ਸੁਸਾਈਡ ਕਰਨੀ ਪੈ ਗਈ, ਉਹਨਾਂ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਆਪਣੀ ਜਾਨ ਦੇਣੀ ਪੈ ਗਈ। ਸੋ ਇੱਦਾਂ ਦੇ ਬਹੁਤ ਸਾਰੇ ਜਿਹੜੇ ਕੰਮ ਹੈਗੇ ਆ ਜਿਹੜੇ BJP ਦੀ ਸਰਕਾਰ 'ਚ ਸਾਡੇ ਦਲਿਤਾਂ ਨਾਲ ਹੋ ਰਹੇ ਆ। ਕਦੀ ਸਾਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਸਾਡੀ ਮੁੱਛ ਰੱਖਣ ਤੋਂ ਇਹਨਾਂ ਨੂੰ ਪ੍ਰੋਬਲਮ ਹੈ। ਆਹ ਮਨੂਵਾਦੀ ਜਿਹੜੀ ਸੋਚ ਹੈ, ਆਹ ਭਾਰਤ ਦੇਸ਼ 'ਤੇ ਥੋਪਣਾ ਚਾਹੁੰਦੇ ਆ, ਪਰ ਆਹ ਜਿਹੜਾ ਭਾਰਤ ਦੇਸ਼ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ ਅਤੇ ਦਲਿਤ ਸਾਰੇ ਇੱਕ ਬਹੁਤ ਵਧੀਆ ਆਪਣੇ ਭਾਈਚਾਰੇ ਦੇ ਨਾਲ ਰਹਿੰਦੇ, ਪਰ ਜਿਹੜਾ ਇੱਕ ਮਨੂਵਾਦੀ ਸੋਚ ਹੈ, ਉਹ ਚਾਹੁੰਦੇ ਨਹੀਂ ਹੈਗੇ ਕਿ ਸਾਰੇ ਇੱਕ ਮਿਲ ਜੁਲ ਕੇ ਦੇਸ਼ ਦੀ।
ਸਰ, ਅੱਜ ਮੰਗ ਮੰਗ ਦਿੱਤਾ, ਅਗਲੀ ਰਣਨੀਤੀ ਕੀ ਆ?
ਹਾਂਜੀ, ਮੰਗ ਪੱਤਰ ਦਿੱਤਾ। ਹਾਂਜੀ, ਅਗਲੀ ਰਣਨੀਤੀ ਇੱਦਾਂ ਜੀ, ਜੋ ਸਾਨੂੰ ਰਾਹੁਲ ਗਾਂਧੀ ਜੀ ਵੱਲੋਂ ਹੁਕਮ ਹੋਊਗਾ ਤੇ ਉਹ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅਸੀਂ ਉਹ ਪ੍ਰੋਗਰਾਮ ਲਿਖਾਂਗੇ।
ਅੱਜ ਤੁਸੀਂ ਮੰਗ, ਅਗਲੀ ਰਣਨੀਤੀ ਕੀ ਹੈ?